ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਇੱਕ ਵਾਰ ਫਿਰ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵੱਲੋਂ ਦਿਖਾ ਦਿੱਤੀ ਦਰਿਆਦਿਲੀ, ਕਿਉਂਕਿ ਪਿਛਲੇ ਕਈ ਦਿਨਾਂ ਤੋਂ B K U ਡਕੌਂਦਾ ਜਥੇਬੰਦੀ ਦੇ ਕਿਸਾਨ ਰਾਹਤ ਕਾਰਜਾਂ ਦੇ ਵਿੱਚ ਜੁਟੇ ਹੋਏ ਨੇ। ਜੋ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਹਾਲਾਤ ਬਣੇ ਸੀ ਹੜ੍ਹਾਂ ਦੇ ਕਰਕੇ, ਕਈ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਚੁੱਕੀਆਂ, ਕਈ ਕਿਸਾਨ ਘਰਾਂ ਤੋਂ ਬੇਘਰ ਹੋ ਚੁੱਕੇ, ਕਈ ਕਿਸਾਨ ਧਾਹਾਂ ਮਾਰ-ਮਾਰ ਕੇ ਰੋਂਦੇ ਹੋਏ ਨਜ਼ਰ ਆਏ ਸੀ। ਤਾਂ ਉਹਨਾਂ ਕਿਸਾਨਾਂ ਦੀ, ਹੜ੍ਹ ਪ੍ਰਭਾਵਿਤ ਕਿਸਾਨਾਂ ਦੀ ਬਾਂਹ ਫੜੀ ਆ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵੱਲੋਂ, ਜਿੱਥੇ ਕਿ ਦੋ ਦਿਨ ਤੋਂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਬਾਜੇਕੇ ਦੇ ਵਿੱਚ ਰਾਹਤ ਕੈਂਪ ਚੱਲ ਰਿਹਾ ਸੀ, ਤਾਂ ਅੱਜ ਵੀ ਇਹ ਕੈਂਪ ਬਾਦਸਤੂਰ ਜਾਰੀ ਰਿਹਾ, ਜਿੱਥੇ ਕਿ ਅੱਠ ਸੌ ਦੇ ਤਕਰੀਬਨ ਡੀਏਪੀ ਗੱਟਾ ਤੇ ਕਣਕ ਦਾ ਬੀਜ ਜਿਹੜਾ ਦਿੱਤਾ ਗਿਆ, ਤਾਂ ਜੋ ਕਿਸਾਨ ਆਪਣੀ ਫਸਲ ਦੀ ਬਿਜਾਈ ਕਰ ਸਕਣ, ਕਿਉਂਕਿ ਕਿਸਾਨ ਕਈ ਅਜਿਹੇ ਨੇ, ਛੋਟੇ ਕਿਸਾਨ, ਜਿਨ੍ਹਾਂ ਦੇ ਹਾਲਾਤ ਅੱਜ ਅਜਿਹੇ ਹੋ ਚੁੱਕੇ ਨੇ ਕਿ ਉਹ ਆਪਣੇ ਫਸਲ ਦੀ ਬਿਜਾਈ ਕਰਨ ਦੇ ਲਈ ਕਣਕ ਦਾ ਬੀਜ ਤੱਕ ਖਰੀਦਣ ਦੇ ਕਾਬਿਲ ਨਹੀਂ ਰਿਹਾ। ਤਾਂ ਉਹਨਾਂ ਕਿਸਾਨਾਂ ਦੇ ਪਸ਼ੂਆਂ ਦੇ ਲਈ ਵੀ ਚਾਰਾ ਭੇਜਿਆ ਗਿਆ, ਹੋਰ ਸਮਾਨ ਵੀ ਭੇਜਿਆ ਗਿਆ, ਬੀਜ ਭੇਜਿਆ ਗਿਆ, ਡੀਏਪੀ ਦੇ ਗੱਟੇ ਵੀ ਭੇਜੇ ਗਏ ਨੇ। ਤਾਂ ਇਸ ਮੌਕੇ ਜ਼ਿਲ੍ਹਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ ਜ਼ਿਲ੍ਹੇ 'ਚ ਜਾ ਕੇ, ਕਿਹੜੇ ਪਿੰਡਾਂ ਦੇ ਵਿੱਚ ਜਾ ਕੇ ਰਾਹਤ ਕੈਂਪ ਲਗਾਏ ਜਾਣਗੇ, ਪੂਰੀ ਗੱਲਬਾਤ ਸਾਂਝੀ ਕੀਤੀ ਆ। ਸਾਡੇ ਸਹਿਯੋਗੀ ਜੁਗਰਾਜ ਸਿੰਘ ਭਿੱਖੀ ਦੇ ਵੱਲੋਂ ਗੱਲਬਾਤ ਕੀਤੀ ਹੈ।
ਗਰੀਬ ਕਿਸਾਨ ਹੈ, ਇੱਕ ਕਿੱਲੇ ਤੋਂ ਲੈ ਕੇ ਤਿੰਨ ਕਿੱਲਿਆਂ ਤੱਕ, ਉਹਨਾਂ ਲਈ ਡੀਏਪੀ ਖਾਦ ਤੇ ਨਾਲ ਜਿਹੜਾ ਕਣਕ ਦਾ ਬੀਜ ਹੈ, ਇਹ ਲੈ ਕੇ ਆਏ ਹਾਂ ਅਸੀਂ। ਦੋ ਦਿਨ ਪਹਿਲਾਂ ਅਸੀਂ ਤਕਰੀਬਨ ਹਜ਼ਾਰ ਪਰਿਵਾਰ ਦੇ ਨੇੜੇ ਤੇੜ ਤੇ ਬਾਜੇਕੇ ਪਿੰਡ ਦੇ ਵਿੱਚ ਬਹਿ ਕੇ ਵੰਡਿਆ। ਤਕਰੀਬਨ ਅਸੀਂ ਪੰਦਰਾਂ ਸੌ ਕੁਆਂਟਲ ਇਹ ਕਣਕ ਲੈ ਕੇ ਤੁਰੇ ਸੀ ਤੇ ਨਾਲ ਹਜ਼ਾਰ ਬਾਰਾਂ ਸੌ ਗੱਟਾ ਜਿਹੜਾ ਡੀਏਪੀ ਲੈ ਕੇ ਤੁਰੇ ਹਾਂ। ਅੱਜ ਅਸੀਂ ਇੱਥੇ ਬੈਠ ਕੇ ਵੰਡਾਂਗੇ ਸ਼ਾਮ ਤੱਕ ਇਹ, ਤੇ ਸਾਰੇ ਜਿਹੜੇ ਲੋੜਵੰਦ ਪਰਿਵਾਰ ਹੈ, ਅਸਲ ਜਿਹੜੇ ਇਹਨੂੰ ਲੋੜ ਹੈ, ਕੋਈ ਇਹ ਨਹੀਂ ਆ ਕਿਉਂਕਿ ਅਸੀਂ ਪ- ਪਹਿਲਾਂ ਲਿਸਟਾਂ ਬਣਾਈਆਂ, ਲਿਸਟਾਂ ਦੇ ਆਧਾਰ ਤੇ ਅਸੀਂ ਰਸੀਦਾਂ ਕੱਟਦੇ ਹਾਂ, ਲੋੜਵੰਦਾਂ ਤੱਕ ਹੀ ਇਹ ਪਹੁੰਚਾਵਾਂਗੇ। ਜਿਵੇਂ ਪਹਿਲਾਂ ਰਾਸ਼ਨ ਵੰਡਿਆ ਗਿਆ ਕਿ ਜਿਨ੍ਹਾਂ ਨੂੰ ਲੋੜ ਨਹੀਂ ਸੀ ਉਹ ਲੈ ਗਏ, ਉਵੇਂ ਨਹੀਂ ਹੋਊਗਾ ਇੱਥੇ ਕੁਛ। ਬਕਾਇਦਾ ਅਸੀਂ ਪਹਿਲਾਂ ਗਏ ਹਾਂ, ਖੇਤਾਂ ਦੇ ਵਿੱਚ ਵੀ ਗਏ ਹਾਂ, ਦੇਖਿਆ ਜਾ ਕੇ ਅਸੀਂ ਉਹ ਮਤਲਬ ਇਹ ਸਾਰਾ ਸਕਰੀਨਿੰਗ ਕਰਕੇ ਉਹਦੀ ਫੇਰ ਹੀ ਲਿਸਟਾਂ ਬਣਾਈਆਂ। ਇਹ ਤੋਂ ਬਾਅਦ ਅਸੀਂ ਕੈਂਪ ਇੱਕ ਹੋਰ ਲਾਉਣਾ, ਉਹ ਲਾਉਣਾ ਅਸੀਂ ਜਾ ਕੇ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਸੁਲਤਾਨਪੁਰ ਲੋਧੀ, ਜਿੱਥੇ ਉੱਥੇ ਵੀ ਬਹੁਤ ਨੁਕਸਾਨ ਕੀਤਾ। ਤੇ ਉਸ ਤੋਂ ਬਾਅਦ ਕੈਂਪ ਤੋਂ ਬਾਅਦ ਅਸੀਂ ਇਹ ਵੀ ਨਾਲ ਨੋਟ ਕਰ ਰਹੇ ਹਾਂ, ਅੱਜ ਵੀ ਜਾਵਾਂਗੇ ਅਸੀਂ ਦਰਿਆ ਤੋਂ ਪਾਰ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਰੇਤਾ ਭਰ ਗਿਆ।
ਤੇ ਉਹ ਬੀਜਣ ਦੇ ਯੋਗ ਨਹੀਂ ਹੈ ਜਣੀ, ਜਾਂ ਫਿਰ ਦਰਿਆ ਦੇ ਵਿੱਚ ਰੁੜ ਗਈ ਹੈ ਕੁਛ ਜ਼ਮੀਨ, ਉਹਨਾਂ ਦੀ ਸਾਰੀ ਸਕਰੀਨ ਕਰਕੇ ਉਹਨਾਂ ਨੂੰ ਅਸੀਂ ਕੁਛ ਫੈਸਲਾ ਕੀਤਾ ਕਿ ਨਗਦ ਰਾਸ਼ੀ ਉਹਨਾਂ ਤੱਕ ਜਿਨ੍ਹਾਂ ਜਿਨ੍ਹਾਂ ਦੇ ਖੇਤ ਮਿੱਟੀ ਨਾਲ ਭਰੇ ਆ, ਚੱਕੀ ਨਹੀਂ ਗਈ ਜਾਂ ਚੱਕੀ ਨਹੀਂ ਜਾਣੀ, ਉਹ ਵੀ ਅਸੀਂ ਉਹ ਤੋਂ ਬਾਅਦ ਕੋਸ਼ਿਸ਼ ਕਰਾਂਗੇ। ਤੇ ਜਿੰਨਾ ਹੋ ਸਕਿਆ ਉਹੀ ਹੈ। ਇਹ ਕੋਈ ਸਰਕਾਰ ਵੱਲੋਂ ਨਹੀਂ ਸਾਨੂੰ ਮਿਲਿਆ, ਕੋਈ ਬਾਹਰੋਂ ਕਿਸੇ ਐਨ ਆਰ ਆਈ ਦਾ ਪੈਸਾ ਨਹੀਂ ਹੈ। ਸਿਰਫ ਤੇ ਸਿਰਫ ਇਹ ਸਾਡਾ ਜਿਹੜਾ ਕਾਡਰ ਹੈ, ਸਾਡੇ ਵਰਕਰ ਹੈ, ਉਹਨਾਂ ਨੂੰ ਅਸੀਂ ਇਹ ਇਕੱਠਾ ਕਰਨ ਦੇ ਲਈ ਬੇਨਤੀ ਕੀਤੀ ਸੀਗੀ ਕਿ ਹਰ ਸਾਡਾ ਵਰਕਰ ਘੱਟੋ ਘੱਟ ਪੰਜ ਸੌ ਰੁਪਈਆ ਤੇ ਪੰਜਾਹ ਕਿਲੋ ਕਣਕ ਉਹ ਇਹਦੇ ਵਿੱਚ ਹਿੱਸਾ ਪਾਵੇ। ਉਹ ਪਾਇਆ ਉਹ ਪਾਇਆ ਸਾਰਿਆਂ ਨੇ, ਵੱਡੀ ਗਿਣਤੀ 'ਚ ਇੱਥੇ ਵੀ ਲੈ ਕੇ ਆਏ ਤੇ ਅਜੇ ਹੋਰ ਬਹੁਤ ਇਕੱਠਾ ਹੋ ਰਿਹਾ, ਜਿਵੇਂ ਜ਼ਿਲ੍ਹਾ ਜਲੰਧਰ ਤੇ ਮਤਲਬ ਲੁਧਿਆਣਾ, ਮਲੇਰਕੋਟਲਾ, ਉਹਨਾਂ ਦੇ ਵਿੱਚੋਂ ਜਦੋਂ ਇਕੱਠਾ ਹੋਊਗਾ ਉਹ ਫਿਰ ਦੁਬਾਰੇ ਅਸੀਂ ਕੈਂਪ ਲਾਵਾਂਗੇ।
ਤਾਂ ਤੁਸੀਂ ਸੁਣਿਆ ਕਿਸਾਨ ਆਗੂਆਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ। ਵਾਕਈ ਹੀ ਅਜਿਹੇ ਦੇ ਵਿੱਚ ਕਿਸਾਨਾਂ ਦੇ ਨਾਲ ਕਿਸਾਨ ਹੀ ਖੜਨਗੇ, ਕਿਉਂਕਿ ਜਦੋਂ ਕਿਸਾਨਾਂ ਦੀਆਂ ਕਈ ਮੰਗਾਂ ਹੁੰਦੀਆਂ ਨੇ ਤਾਂ ਅੰਦੋਲਨ ਕਰਨੇ ਹੁੰਦੇ ਨੇ, ਪ੍ਰਦਰਸ਼ਨ ਕਰਨੇ ਹੁੰਦੇ ਨੇ, ਉਦੋਂ ਵੀ ਸਾਰੇ ਇਕਜੁੱਟ ਹੋ ਜਾਂਦੇ ਨੇ, ਕਿਉਂਕਿ ਏਕਤਾ ਦੇ ਵਿੱਚ ਬਲ ਹੁੰਦਾ। ਏਕਤਾ ਦੇ ਵਿੱਚ ਬਲ ਹੋਣ ਦੀ ਉਦੋਂ ਜਿਉਂਦੀ ਜਾਗਦੀ ਮਿਸਾਲ ਕਾਇਮ ਕਰੀ ਸੀ ਕਿਸਾਨਾਂ ਨੇ, ਜਦੋਂ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਸਾਰੇ ਜਥੇਬੰਦੀਆਂ ਇੱਕ ਹੋ ਕੇ ਅੰਦੋਲਨ ਲੜੀਆਂ ਸੀ। ਤੇਰਾਂ ਮਹੀਨੇ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਅੰਦੋਲਨ ਚੱਲਿਆ ਸੀ ਖੇਤੀ ਕਾਨੂੰਨ ਰੱਦ ਕਰਵਾਉਣ ਦੇ ਲਈ। ਆਖਰਕਾਰ ਖੇਤੀ ਕਾਨੂੰਨ ਰੱਦ ਕਰਵਾ ਕੇ ਕਿਸਾਨਾਂ ਦੀ ਵੱਡੀ ਜਿੱਤ ਹੋਈ ਸੀ। ਤਾਂ ਜੇਕਰ ਕਹਿੰਦੇ ਵੀ ਵੱਖੋ ਵੱਖਰੇ ਚੱਲੋਗੇ ਫਿਰ ਤੁਸੀਂ ਕਾਮਯਾਬ ਨਹੀਂ ਹੈ। ਤਾਂ ਹਮੇਸ਼ਾ ਜਿਹੜੀਆਂ ਭਾਵੇਂ ਸਰਕਾਰਾਂ ਦੀ ਗੱਲ ਕਰੀਏ ਤਾਂ ਭਾਵੇਂ ਪੰਜਾਬ ਦੀ ਸਰਕਾਰ ਦੀ ਗੱਲ ਕਰੀਏ, ਹਾਲਾਂਕਿ ਪੰਜਾਬ ਸਰਕਾਰ ਅੱਜਕੱਲ੍ਹ ਕਿਸਾਨਾਂ ਦੇ ਨਾਲ ਖੜੀ ਹੋਈ ਨਜ਼ਰ ਆਉਂਦੀ ਆ। ਪਰਾਲੀ ਦੇ ਧੂਏ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਿਸਾਨਾਂ ਦਾ ਪੱਖ ਪੂਰਦੇ ਹੋਏ ਨਜ਼ਰ ਆਉਂਦੇ ਨੇ। ਕੇਂਦਰ ਦੀ ਸਰਕਾਰ ਦੇ ਉੱਤੇ ਹਮੇਸ਼ਾ ਇਲਜ਼ਾਮ ਲੱਗਦੇ ਨੇ ਕਿ ਮਤਰੇਈ ਮਾਂ ਜਿਹਾ ਸਲੂਕ ਕਰਦਾ ਕੇਂਦਰ। ਤਾਂ ਇੱਕ ਵਾਰ ਫਿਰ ਕੇਂਦਰ ਸਰਕਾਰ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਵੀ ਬਰੇ ਸੀ। ਤਾਂ ਗੱਲ ਜੇਕਰ ਕਿਸਾਨਾਂ ਦੀ ਕੀਤੀ ਜਾਵੇ, ਦੇਸ਼ ਦੇ ਅੰਨਦਾਤਾ ਦੀ ਕੀਤੀ ਜਾਵੇ, ਤਾਂ ਏਕਾ ਜਿਹੜਾ ਆ, ਏਕਾ ਤੇ ਸਬਰ ਜਿਹੜਾ ਪਰਖਿਆ ਜਾਂਦਾ ਸਰਕਾਰਾਂ ਦੇ ਵੱਲੋਂ, ਤਾਂ ਕਿਸਾਨ ਲਗਾਤਾਰ ਏਕਾ ਤੇ ਸਬਰ ਦਿਖਾਉਂਦੇ ਨੇ, ਤਾਂਹੀਓ ਕਰਕੇ ਉਹ ਵੱਡੀ ਜਿੱਤ ਹਾਸਲ ਕਰ ਲੈਂਦੇ ਨੇ।